ਬੜਾ ਖਿਡਾਰੀ ਕਹਿੰਦੇ ਜੱਗੂ ਦੇ ਪਿੰਡਾਂ ਦਾ, ਇਹਦਾ ਹਾਕਮ ਵਾਲਾ ਪਿੰਡ ਹੈ, ਇਹ ਗੁਰਨਾਮ ਹੈ ਨੌਜਵਾਨ। ਅਗਲੀ ਕੜੀ ਤੇ ਕਹਿੰਦੇ ਨੌਜਵਾਨ ਮੇਰੇ ਮਿੱਤਰੋ, ਦੋਦੇ ਵਾਲਾ ਕਹਿੰਦੇ, ਉਹ ਸਾਹਮਣੇ ਬੁੱਟਰ ਆ ਗਏ, ਲਵੀ ਹੈ ਦੋਦੇ ਵਾਲਾ, ਦੋਦੇ ਵਾਲਾ ਕਹਿੰਦੇ ਢਾਲ ਹੈ, ਨਾਲ ਕਹਿੰਦੇ ਮੇਰੇ ਗਗਨ ਹੈ, ਤਾਂ ਕਹਿੰਦੀ ਇਹ ਆ ਵੀ ਮੋਟਰਸਾਈਕਲ ਵਾਲਾ ਜੇਤੂ ਆ ਮੇਰੇ ਮਿੱਤਰੋ, ਆਹ ਸਾਹਮਣੇ ਦੋਦੇ ਵਾਲਾ, ਦੋਦੇ ਵਾਲਾ, ਦੋਦੇ ਵਾਲਾ, ਆਹ ਦੋਦੇ ਵਾਲਾ, ਤਾੜੀਆਂ ਮਾਰ ਦੇ ਨਾਲ, ਆਹ ਸਾਹਮਣੇ ਧੰਨ ਧੰਨ ਕਰ ਦਿੱਤੀ ਹੈ। ਸਾਹਮਣੇ ਨਾਲ ਕਹਿੰਦੇ, ਇਹ ਕੌਣ ਹੈ? ਹਰਪਾਲ ਹੈ।
ਇਹ ਲਾਲ ਬਾਈ ਵਾਲਾ ਹਰਪਾਲ ਚੋਟੀ ਦਾ ਖਿਡਾਰੀ ਹੈ। ਬਾਜੀ ਕਬੱਡੀ ਦੇ ਵਿੱਚ ਮਿੱਤਰਾਂ ਦਾ ਨਾਂ ਚੱਲਦਾ ਹੈ। ਇਹ ਇਨਸਾਨ ਵੀ ਬੜਾ ਵਧੀਆ, ਪਲੇਅਰ ਵੀ ਬੜਾ ਵਧੀਆ ਤੇ ਨੌਜਵਾਨ ਹਰਪਾਲ ਲਾਲ ਬਾਈ ਦਾ ਨੰਬਰ ਲੈ ਕੇ ਵਾਪਸ ਹੈ। ਉਧਰ ਕਹਿੰਦੇ ਗੱਗੀ ਆ ਸਾਡਾ, ਉਹ ਭਰਾ ਦਾ ਵੀ ਧੰਨਵਾਦ ਹੈ। ਅਲੀ ਰੇਡ, ਆਜਮ ਵਾਲੀਆ ਚੋਬਰ, ਫੇਰ ਕਹਿੰਦੇ ਅੱਗੇ ਨੂੰ ਵਧ ਰਿਹਾ ਮੇਰੇ।
ਇੰਨੀਆਂ ਟੀਮਾਂ ਆ ਜਾਣਗੀਆਂ, ਮੇਰੀ ਬੇਨਤੀ ਹੈ।
ਇੱਕ ਮੈਚ ਅਲੀਗੜ੍ਹ ਤੇ ਬਾਬਾ ਨਾਗਾ ਜੀ ਬਾਂਡੀ ਦਾ, ਕੋਟਲੀ ਖੁਰਦ ਤੇ ਭੰਮੇ ਕਲਾਂ, ਰਾਮਗੜ੍ਹ ਤੇ ਬਾਬਾ ਸਿੱਧ ਭੋਏ ਭੰਮੇ, ਇਹ ਟੀਮਾਂ ਜਿਹੜੀਆਂ ਤਿਆਰ ਨੇ।
ਇਹ ਟੀਮਾਂ, ਮੇਰੀ ਬੇਨਤੀ ਹੈ, ਟੀਮਾਂ ਜਲਦੀ ਨਾਲ ਗਰਾਊਂਡ ਦੇ ਲਾਗੇ ਆ ਜਾਣਗੀਆਂ ਹੈ। ਬਹੁਤ ਵੱਡੀ ਤਾਦਾਦ ਵਿੱਚ ਸੰਗਤ ਪੁੱਜੀ ਹੋਈ ਹੈ।
ਇਹ ਅਜੇ ਖਿੜਕੀ ਵਾਲੇ ਦਾ ਨੌਜਵਾਨ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰ ਰਿਹਾ ਮੇਰੇ ਵੀਰੋ। ਨਵਾਂ ਮੁੰਡਾ ਹੈ, ਪਰ ਤੇਜ਼ ਤੇ ਤਿੱਖਾ ਬੜਾ ਹੈ। ਇਹ ਬੁੱਟਰ ਸਰਦਾਰ ਹੋਣਾਂ ਦੇ ਨਾਲ ਖੇਡਦਾ ਮੇਰੇ ਵੀਰੋ। ਨਹੀਂ ਕਾਲਿਆ, ਬੁੱਟਰ ਸਰਦਾਰ ਦੀ ਬੜੀ ਚੜ੍ਹਾਈ ਹੈ ਕਬੱਡੀ ਦੇ ਵਿੱਚ। ਅਲੀ ਰੇਡ, ਆਜਮ ਵਾਲੀਆ ਚੋਬਰ ਆ ਗਿਆ।
ਆਹ ਸਾਹਮਣੇ ਗੁਰਨਾਮ ਆ ਗਿਆ। ਇਹ ਕਹਿੰਦੇ ਜੱਗੂ ਦੇ ਪਿੰਡਾਂ ਦਾ ਨੌਜਵਾਨ ਹੈ ਵੀ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ। ਦੁਨੀਆ ਇਸ਼ਾਰੇ ਤੋਂ ਬੰਦ ਕਰਦੀ, ਮਿੱਤਰਾਂ ਦੇ ਕੱਪ ਤੇ ਹੀ ਹੋਣੀ ਏ।
ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ, ਇਹ ਲਵੀ ਨਾਂ ਦੱਸੀਂ ਕਰਾਂ ਕੀ ਹੈ? ਇਹ ਹੈ ਗੁਰਮੀਤ ਸਿੰਘ, ਜਿਹੜੇ ਨੌਜਵਾਨ ਨੇ ਜੱਫਾ ਲਾਇਆ, ਐਨ ਗੱਲ ਬਣਾਤੀ ਹੈ, ਗਗਨ ਦੇ ਨਾਲ ਖੜਾ ਹੈ। ਲੱਗਦਾ ਨਿੱਕਾ ਜਿਹਾ, ਪਰ ਮੁੰਡਾ ਤਿੱਖਾ ਬਹੁਤ ਹੈ। ਆ ਵੀ ਬਾਜਾ, ਪਾ ਵੀ ਰੇਡ ਸੋਹਣਿਆ। ਆਹ ਕਹਿੰਦੇ ਖੇਡ ਮੈਦਾਨ ਦੇ ਵਿੱਚ ਦੋਦੇ ਦਾ ਸੰਦੀਪ ਆ, ਖੁੱਲ੍ਹੇ ਮੈਦਾਨ ਵਿੱਚ ਸ਼ੇਰ ਵਾਂਗੂ ਪੁੱਗਦਾ, ਤਕੜੇ ਦੇ ਜਾਫੀਆਂ ਤੋਂ ਘੱਟ ਨਹੀਂ ਰੁਕਦਾ। ਸੋਹਣਾ ਤੇ ਸੁਨੱਖਾ ਮੁੰਡਾ ਅੱਜ ਦੀ ਤਰੀਕ ਦਾ, ਨਾਂ ਕੌਡੀ ਵਿੱਚ ਵੱਡਾ ਦੋਦੇ ਦੇ ਸੰਦੀਪ।
ਦੋਦੇ ਦੇ ਸੰਦੀਪ ਦਾ ਕਹਿੰਦੇ ਬਾਬੇ ਨੇਕੀ ਦਾ ਪੁੱਤ ਹੈ। ਆਹ ਸਾਹਮਣੇ ਘੋੜੇ ਦੀ ਦਿਲੋਂ ਜਵਾਨ ਮਾਰੇ, ਉਹ ਫੇਰ ਗਰਾਊਂਡ ਦੇ ਵਾਸੀ ਕਰੇ। ਇਹ ਕਬੱਡੀ ਦੇ ਜਨਾਰੇ ਬਹੁਤ ਵੱਡੇ ਨਾਮ ਖੱਟੇ ਹੈ, ਬਹੁਤ ਮਿਹਨਤਾਂ ਕਰ ਕਰਕੇ ਇੱਥੇ ਤੱਕ ਆਏ ਹੈ। ਪਰ ਪਰਲੇ ਪਾਸੇ ਕਹਿੰਦੇ ਦੋਦੇ ਦੇ ਲਾਗੇ ਸੋਨੇ ਵਾਲਾ ਪਿੰਡ ਹੈ। ਆਹ ਮੁੰਡਾ ਕਹਿੰਦੇ ਕਹਿੰਦਾ ਮੈਂ ਘੋੜੇ ਵਾਲਾ ਜੇਤੂ ਹੈ। ਪਰ ਕੌਣ ਹੈ? ਇਹ ਬੁੱਟਰ ਹੈ ਦੋਦੇ ਵਾਲਾ।
ਇਹ ਬੁੱਟਰ ਸਰਦਾਰ ਹੈ ਦੋਦੇ ਵਾਲਾ, ਇਹ ਬੁੱਟਰ ਸਰਦਾਰ ਹੈ ਦੋਦੇ ਵਾਲਾ, ਇਹ ਬੁੱਟਰ ਸਰਦਾਰ ਹੈ ਦੋਦੇ ਵਾਲਾ। ਤੇ ਜਦੋਂ ਬੁੱਟਰ ਸਰਦਾਰ ਕਹਿੰਦਾ ਤੇ ਜੱਫਾ ਨਾ ਲੱਗੇ, ਇਹ ਨਹੀਂ ਹੋ ਸਕਦਾ। ਆਹ ਕਹਿੰਦੇ ਬੁੱਟਰ ਨੇ ਧੰਨ ਕਰਾਤੀ ਹੈ। ਕਹਿੰਦੇ ਹਰਪ ਚੀਮਾ ਕਹਿੰਦਾ, ਘੋੜੇ ਦੋਦੇ ਦੇ ਲਈ 20 ਤਰੀਕ ਨੂੰ 51,000 ਰੁਪਏ ਦਾ ਮਾਨ ਸਨਮਾਨ ਹੋਵੇਗਾ। ਉਹ ਜਲਾਲ ਦੇ ਟੂਰਨਾਮੈਂਟ ਤੇ ਹੱਥ ਚੀਮਾ ਕਹਿਣਾ ਵੀ ਘੋੜੇ ਦੋਦੇ ਨੂੰ ਆਪਾਂ 51,000 ਜਲਾਲ ਦੇ ਮੇਲੇ ਤੇ ਦੇਣਾ। ਕੰਮ ਤੇਰਾ, ਕੰਮ ਤੇਰਾ ਕੀ ਮੱਖਣਾ, ਓਏ ਹੱਲਾ ਗੁੱਲਾ ਰੱਖੀਦਾ
ਹਾਂ ਕਰਾ ਕੇ ਬੱਬਲੂ, ਹੱਲਾ ਗੁੱਲਾ ਰੱਖੀਦਾ ਕਰਾ ਕੇ ਬੱਬਲੂ। ਅੱਜ ਕਹਿੰਦੇ ਬੜੀ ਤਾਦਾਦ ਦੇ ਵਿੱਚ ਇਕੱਠ ਹੋਏ ਮਿੱਤਰੋ। ਉਹ ਸਾਹਮਣੇ ਢੇਰੀਆਂ ਦੇ ਪੈਰ ਲੱਗੇ, ਦਾਤਰੀਆਂ ਦੇ ਪਾਸੇ ਹਿੱਲਣਗੇ, ਪਰ ਟਾਈਮ ਆਉਣ ਤੇ ਹਿੱਲਣਗੇ। ਇਹ ਸਮਾਂ ਉਹ ਬੰਦਾ ਸਮਾਂ ਨਹੀਂ ਤੈਅ ਕਰ ਸਕਦਾ, ਪਰ ਪਹਿਲਾਂ ਟਾਈਮ ਦਾ ਬਣਨਾ ਪੈਂਦਾ ਹੈ, ਫੇਰ ਟਾਈਮ ਦਾ ਬਣਦਾ ਹੈ। ਬਾਕੀ ਬੰਦਾ ਉਹ ਸਾਹਮਣੇ ਇਹ ਹਾਕਮ ਵਾਲੀਆ ਗੁਰਲਾਲ ਹੈ।
ਭਾਈ ਅਗਲੇ ਮੈਚ ਦੀਆਂ ਟੀਮਾਂ ਆਈਆਂ ਜਾਂ ਨਹੀਂ? ਇਹ ਕਰੋ ਜੀ ਕਲੀਅਰ। ਅਲੀਕਾ ਤੇ ਬਾਬਾ ਨਾਗਾ ਬਾਂਡੀ, ਬਾਂਡੀ ਦੀ ਟੀਮ ਆ ਗਈ ਹੈ ਜੀ, ਬਾਂਡੀ। ਹੱਥ ਚੱਕੋ ਜੀ ਕਰਾਂ। ਅਲੀ ਕਰਾਂ ਦੂਰੋਂ ਹੀ ਦਿਖ ਗਿਆ ਵੀ ਖੇਡ ਮੈਦਾਨ ਦੇ ਵਿੱਚ ਲੰਬਰਦਾਰ ਆ ਰਿਹਾ ਹੈ। ਅੱਜ ਦੁੱਖ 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 ਦਿੱਤਾ ਜਾਣਾ ਹੈ ਵੀ ਲੈਣਗੇ ਬਹੁਤ ਜਦੋਂ ਦਿਨ ਚੰਗੇ ਆਉਣਗੇ, ਓਨਾ ਚਿਰ ਯਾਰ ਗਲੀ ਚਿੱਤ ਕਿਤੇ ਲਾਉਣਗੇ। ਨਵਾਂ ਨਵਾਂ ਟਾਇਰ ਮੈਂ ਤਰੱਕੀਆਂ 'ਚ ਪਾਇਆ ਏ, ਮਿਹਰ ਕਰੀਂ ਦਾਤਿਆ ਮੈਂ ਮੂਹਰੇ ਲਿਖਵਾਇਆ ਏ। ਲੰਬਰਦਾਰ ਨੂੰ ਵੀ ਫਿਰ ਲੱਖਾਂ ਲੋਕੀ ਚਾਹੁਣਗੇ, ਲੈਣਗੇ ਬਹੁਤ ਜਦੋਂ ਦਿਨ ਚੰਗੇ ਆਉਣਗੇ।
ਜਦੋਂ ਦਿਨ ਚੰਗੇ ਆਉਣਗੇ ਤਾਂ ਕੋਠੇ ਦੇ ਨਾਲ ਬੰਦਾ ਉਹ ਸੋਨੇ ਨਾਲ ਸੂਰੇ ਵਾਲੀਆਂ ਗਗਨ, ਸੂਰੇ ਵਾਲੀਆਂ ਗਗਨ, ਸੂਰੇ ਵਾਲੀਆਂ ਗਗਨ। ਆਹ 40 ਮੁਕਤਿਆਂ ਦੀ ਧਰਤੀ, ਮੁਕਤਸਰ ਸਾਹਿਬ ਦਾ ਇਲਾਕਾ ਹੈ। ਗਗਨ ਸੂਰੇ ਵਾਲੀ ਹੈ ਤੇ ਗੁਰਲਾਲ ਆ ਤਾੜੀਆਂ ਮਾਰ ਲੈ।
ਕਹਿੰਦੇ ਜਗਦੀਸ਼ ਦਾ ਯਾਰ ਨੰਬਰ ਲੈ ਕੇ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਦੋਦੇ ਵਾਲੇ ਮੁੰਡੇ ਜਿੱਤ ਗਏ ਆ। ਆ ਜਦੋਂ।